ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਤੀਹ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਕੁਝ ਨਕਲੀ ਪਾਸਟਰਾਂ ਵੱਲੋਂ ਜਿਹੜਾ ਹੈ, ਇੱਕ ਸੱਚ ਦਾ ਸੁਨੇਹਾ ਕੋ ਸੰਮੇਲਨ ਕਰਾਇਆ ਜਾ ਰਿਹਾ ਹੈ, ਪਿਆਰ ਦਾ ਸੁਨੇਹਾ।
ਪਿਆਰ ਦਾ।
ਤੇ ਉਹਨਾਂ ਵੀਰਾਂ ਨੂੰ ਮੈਂ ਕੁਝ ਬੇਨਤੀਆਂ ਵੀ ਕਰਨਾ ਚਾਹੁੰਦਾ ਕਿ ਭਾਈ ਸਟੇਜਾਂ ਦੇ ਉੱਪਰ ਅੱਜ ਇਸ ਪਾਸਟਰ ਵੱਲੋਂ ਕਰਾਇਆ ਜਾ ਰਿਹਾ, ਉਹ ਆਪਣੇ ਸਟੇਜਾਂ ਦੇ ਉੱਪਰ ਮਜਬੀ ਸਿੱਖ ਸਮਾਜ ਬਾਰੇ ਵੀ ਪੁੱਠਾ ਸਿੱਧਾ ਬੋਲਦਾ ਹੈ, ਚੁਗਲੀਆਂ ਕਰਦਾ, ਪਤਾ ਨਹੀਂ ਉੱਥੇ ਅਹ, ਨਿੰਦਿਆ ਚੁਗਲੀਆਂ ਕਰਦਾ ਤੇ ਸਟੇਜਾਂ ਤੇ ਭੰਗੜਾ ਪਾਉਂਦਾ। ਤੇ ਭਾਈ ਇਹੋ ਜਿਹੇ ਪਿਆਰ ਦੇ ਸੁਨੇਹੇ ਸਾਨੂੰ ਨਹੀਂ ਲੋੜ ਹੈਗੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਇਹ ਨਗਰੀ ਹੈ। ਇਸ ਨਗਰੀ ਦੇ ਉੱਪਰ ਧਰਮ ਪਰਿਵਰਤਨ ਵਾਲੇ ਆਏ ਦਿਨ ਕੋਈ ਨਾ ਕੋਈ ਕੋਝੀਆਂ ਸਾਜ਼ਿਸ਼ਾਂ ਚੱਲਦੇ ਰਹਿੰਦੇ ਆ। ਤੇ ਸਮੂਹ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਤੁਸੀਂ ਦੇਖ ਰਹੇ ਹੋ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਦੇ ਨਾਲ ਬੈਠੇ ਨੇ। ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਭਾਰਤ ਦੇ ਸਰਦਾਰ ਬਲਬੀਰ ਸਿੰਘ ਚੀਮਾ ਸਾਹਿਬ ਮੇਰੇ ਨਾਲ ਬੈਠੇ ਨੇ। ਅੱਜ ਇਸੇ ਮੁੱਦੇ ਦੇ ਉੱਪਰ ਇਕੱਤਰਤਾ ਹੋਈ ਆ, ਮੀਟਿੰਗ ਹੋਈ ਆ ਤੇ ਸਮੂਹ ਹਿੰਦੂ ਸਿੱਖ ਜਥੇਬੰਦੀਆਂ ਮਿਲ ਕੇ ਇਸ ਪ੍ਰੋਗਰਾਮ ਦਾ ਅਸੀਂ ਵਿਰੋਧ ਕਰਾਂਗੇ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਹੈ ਅ, ਮਤਲਬ ਅ, ਕੋਈ ਵੀ ਅ, ਕੋ- ਹਾਂ, ਸ- ਮੇਰੇ ਨਾਲ ਇਸ ਵੇਲੇ ਜੋਗਾ ਸਿੰਘ ਜੀ ਵੀ ਜਿਹੜੇ ਨਾਲ ਬੈਠੇ ਨੇ ਸਾਂਝਾ ਐਕਸ਼ਨ ਕਮੇਟੀ ਤੋਂ। ਤੇ ਅਸੀਂ ਸਾਰੀਆਂ ਜਥੇਬੰਦੀਆਂ ਨੇ ਇੱਕ ਅ, ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਕਿ ਇਹ ਪ੍ਰੋਗਰਾਮ ਕਿਸੇ ਵੀ ਹਾਲਤ ਵਿੱਚ ਰੋਕਿਆ ਜਾਵੇ, ਨਹੀਂ ਤੇ ਜੋ ਵੀ ਉੱਥੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋਏਗਾ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਦੀ ਬੇਨਤੀ ਹੈ ਕਿ ਪਤਾ ਲੱਗਾ ਕਿ ਤੀਹ ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰਾ- ਪ੍ਰੋਗਰਾਮ ਕੀਤਾ ਜਾ ਰਿਹਾ ਵਾ ਈਸਾਈ ਭਾਈਚਾਰੇ ਵੱਲੋਂ, ਜਿਸ ਦਾ ਨਾਮ ਪਿਆਰ ਦਾ ਸੁਨੇਹਾ। ਸੋ ਮੈਂ ਪਹਿਲਾਂ ਤੇ ਕਾਰਪੋਰੇਸ਼ਨ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ, ਉੱਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿਹਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ? ਪਹਿਲਾਂ ਤੇ ਉਹ ਪਟਾਇਆ ਜਾਵੇ। ਦੂਜਾ ਜਿਹੜਾ ਪਿਆਰ ਦਾ ਸੁਨੇਹਾ ਦੇਣ ਵਾਸਤੇ ਇੱਥੇ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਬੈਠੇ ਆ, ਦੇਸ਼ਾਂ ਵਿਦੇਸ਼ਾਂ ਤੋਂ, ਪੂਰੇ ਦੇਸ਼ ਚੋਂ ਸੰਗਤਾਂ ਨਤਮਸਤਕ ਹੋ ਕੇ ਇੱਥੋਂ ਸੁਨੇਹਾ ਲੈ ਕੇ ਜਾਂਦੀਆਂ। ਸੋ ਜੇ ਕੋਈ ਗੁਰੂ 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 ਰਾਮਦਾਸ ਮਹਾਰਾਜ ਜੀ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਬਿਲਕੁਲ ਨਹੀਂ ਹੋਣ ਦੇਣੇ ਤੇ ਨਾ ਹੀ ਉਹਨਾਂ ਨੂੰ ਹੋਣ ਦਿੱਤਾ ਜਾਊਗਾ। ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੇਕ ਜਾਵੇ, ਨਿਹਾਲ ਹੋ ਜਾਵੇ।
ਰਾਜ ਕੇ ਜਗਾਰੇ ਮਾਰੇ ਜੀ।